ਸੋ ਜਿਨ੍ਹਾਂ ਜੱਟਾਂ, ਜ਼ਿਮੀਂਦਾਰਾਂ ਜਾਂ ਹੋਰ ਬੈਂਕ ਲੋਨ ਨੇ, ਸੋ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਉਹਨਾਂ ਨੂੰ
ਤਾਂ ਇੱਕ ਮਹੀਨਾ ਹੋ ਗਿਆ ਘਰੇ ਬੈਠੇ ਦਿਹਾੜੀ ਧੱਪੇ ਤੋਂ, ਕੁਛ ਨਹੀਂ ਸਾਨੂੰ। ਉਹ ਆਈਆਂ ਬਾਬੇ ਚੀਚੀ ਵਾਲ ਵੱਲੋਂ ਆਂਦੇ ਆਈਆਂ ਵਾ, ਦੋ ਗੱਡੀਆਂ ਰਾਸ਼ਨ ਦੀਆਂ ਮੁੰਡੇ ਪਿੰਡ ਦੇ ਵਿੱਚ ਆਈਆਂ ਵਾ, ਉਹ ਉੱਥੋਂ ਮੋੜਤੀਆਂ ਵਾ। ਸਾਨੂੰ ਤੇ ਅੱਜ ਹੀ ਪਤਾ ਲੱਗਾ ਵਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਤੁਸੀਂ ਦੇਖ ਹੀ ਸਕਦੇ ਜੇ ਕਿ ਜਿੰਨਾ ਪੰਜਾਬ ਦੇ ਵਿੱਚ ਪਾਣੀ ਦਾ ਕਹਿਰ ਹੋ ਰਿਹਾ ਹੈ। ਸੋ ਕੋਈ ਨਾ ਇੱਕ ਸ਼ਾਇਰ ਲਿਖਦਾ ਵਾ ਪਾਣੀ ਤੇ, ਕਹਿੰਦਾ ਕਿ ਸਮੁੰਦਰ ਵੀ ਬੜਾ ਬੇਗੈਰਤ ਨਿਕਲਿਆ, ਜਦੋਂ ਮੈਂ ਜਿਉਣਾ ਹਾਂ ਤੇ ਮੈਨੂੰ ਇਹਨੇ ਤੈਰਨ ਨਹੀਂ ਦਿੱਤਾ, ਹੁਣ ਮੈਂ ਡੁੱਬ ਕੇ ਲਾਸ਼ ਬਣ ਗਿਆ ਵਾਂ ਤੇ ਮੈਨੂੰ ਇਹ ਡੁੱਬਣ ਨਹੀਂ ਦਿੰਦਾ। ਸੋ ਇਹੋ ਜਿਹੇ ਹਾਲਾਤ ਪੰਜਾਬ ਦੇ ਹੋ ਗਏ ਨੇ। ਜਦੋਂ ਤੇ ਪਾਣੀ ਦੀ ਜ਼ਰੂਰਤ ਸੀਗੀ ਉਦੋਂ ਪਾਣੀ ਪੰਜਾਬ ਨੂੰ ਮਿਲਿਆ ਨਹੀਂ, ਹੁਣ ਜ਼ਰੂਰਤ ਨਹੀਂ ਗੀ ਤੇ ਪੰਜਾਬ ਨੂੰ ਡੋਬਤਾ ਜੀ, ਹੁਣ ਇਹ ਪੰਜਾਬ ਨੂੰ ਉੱਠਣ ਨਹੀਂ ਦਿੰਦਾ। ਸੋ ਆਹ ਕਿਸੇ ਕਿਸਾਨ ਵੀਰ ਦਾ ਘਰ ਆ, ਇਹ ਬਿਲਕੁਲ ਪਾਣੀ ਦੇ ਵਿੱਚ ਡੁੱਬ ਗਿਆ ਵਾ। ਉਹ ਕਿਸਾਨ ਵੀਰ ਪਤਾ ਨਹੀਂ ਅੱਜ ਆਪਣਾ ਕਿਵੇਂ ਆਪਣਾ ਗੁਜ਼ਾਰਾ ਕਰ ਰਿਹਾ ਵਾ। ਦੇਖੋ, ਹੱਸਦਾ ਵਸਦਾ ਘਰ ਜਿਹੜਾ ਵਾ ਤੇ ਨਾਲ ਹੀ ਉਹਦੀ ਫਸਲ ਸਾਰੀ ਪਾਣੀ ਨੇ ਬਰਬਾਦ ਕਰ ਦਿੱਤੀ ਆ।
ਨਹੀਂ ਬੇੜੀ।
ਇਹ ਤੁਸੀਂ ਇੱਕ ਗੱਲ ਦੱਸੋ ਕਿ ਇੱਧਰ ਡੇਰੇ ਵੀ ਹੈਗੇ ਸੀ ਇੱਥੇ?
ਹਾਂਜੀ। ਹਾਂਜੀ, ਬਹੁਤ ਘਰ ਹੈ ਜੀ ਵਿੱਚ।
ਘਰ ਡੁੱਬ ਗਏ ਹੋਣਗੇ?
ਹਾਂਜੀ, ਡੁੱਬਿਆ ਨਹੀਂ, ਘਰ ਤੋਂ ਬ- ਡੁੱਬਿਆ ਜੀ, ਬਾਕੀ ਪ- ਮੱਝ ਮ- ਲੈਂਦੇ ਤਾੜ ਲੈਂਦੇ ਜੀ ਪਿੰਡ ਦੇ ਵਿੱਚ ਤਾਂ।
ਪਹਿਲਾਂ ਲੈ ਆਂਦੇ ਸੀ?
ਹਾਂਜੀ, ਮੰਡੀ ਦੇ ਵਿੱਚ ਲੈਂਦੇ, ਹੁਣ ਲਿਆਂਦੇ ਕੱਢ ਕੇ ਜੀ ਥੋੜੇ ਦਿਨ ਹੋਏ।
ਅੱਛਾ ਅੱਛਾ, ਤੇ ਮਤਲਬ ਘਰ ਡੁੱਬ ਗਏ ਕੁਝ?
ਹਾਂਜੀ, ਡੁੱਬ ਗਏ ਜੀ।
ਫਸਲ ਤੇ ਬਹੁਤ ਜ਼ਿਆਦਾ ਡੁੱਬ ਗਈ, ਜਾਈ ਡੁੱਬ ਗਈ ਹੈ ਨਾ।
ਫਸਲ ਬਹੁਤ ਜ਼ਿਆਦੀ ਜੀ, ਬਹੁਤ ਜ਼ਿਆਦੀ।
ਇਹ ਮੇਰੇ ਹਿਸਾਬ ਨਾਲ ਵੀ ਮੰਨ ਲਓ ਵੀ ਇਹ ਮਾਹੌਲ ਸਹੀ ਵੀ ਹੋ ਜਾਂਦਾ ਤੇ ਆ ਛੇਤੀ ਕੀਤਾ ਇਹ ਫਸਲ ਦੁਬਾਰਾ ਬੀਜ ਨਹੀਂ ਸਕਦੇ।
ਨਹੀਂ ਜੀ, ਦੋ ਸਾਲ ਬੰਦਾ ਤਾਂ ਨਹੀਂ ਆਉਂਦਾ ਜੀ, ਦੋ ਸਾਲ ਨਹੀਂ ਬੰਦਾ ਤਾਂ ਆਊਗਾ ਜੀ ਕਿੱਥੋਂ।
ਦੋ ਸਾਲ ਪਹਿਲਾਂ ਵੀ ਕਦੀ ਹੋਇਆ ਇਹ ਏਰੀਏ ਜਿੱਦਾਂ?
ਬਹੁਤ ਵਾਰ ਹੋਇਆ ਜੀ, ਤੇਈ ਚ ਵੀ ਬਹੁਤ ਜ਼ਿਆਦਾ ਹੜ੍ਹ ਆਇਆ ਜੀ।
ਅੱਛਾ ਅੱਛਾ ਜੀ।
ਹਾਂਜੀ।
ਤੇ ਤੁਹਾਡੇ ਤੱਕ ਕੋਈ ਸਰਕਾਰ ਦਾ ਬੰਦਾ ਆਇਆ ਅਜੇ ਤੱਕ ਮੁੰਡੇ ਪਿੰਡ?
ਨਹੀਂ, ਸਰਕਾਰ ਨੇ ਕੀ ਦੇਣਾ ਜੀ, ਸਰਕਾਰ ਨੇ ਤਾਂ ਅੱਗੇ ਜੀ ਨਹੀਂ ਖਰਾਬੇ ਦਿੱਤੇ ਜੀ, ਉਹ ਵੀ ਉਤਰਾ ਹੀ ਰਹੇ ਜੀ।
ਅੱਛਾ ਅੱਛਾ ਜੀ, ਤੇਈ ਚ ਦਾ?
ਹਾਂਜੀ, ਤੇਈ ਚ ਵੀ ਨਹੀਂ ਦਿੱਤਾ ਜੀ।
ਅੱਛਾ, ਤੇ ਦੋ ਹਜ਼ਾਰ ਤੇਈ ਚ ਵੀ ਇਹੋ ਹਾਲ ਹੋਇਆ ਤੁਹਾਡੇ ਨਾਲ?
ਹਾਂਜੀ, ਇਹੋ ਹੀ ਹਾਲ ਹੋਇਆ ਜੀ, ਬਹੁਤ ਜ਼ਿਆਦਾ ਜੀ, ਇਹ ਉਦੋਂ ਵੀ ਜ਼ਿਆਦਾ ਆ ਗਿਆ ਜੀ।
ਅੱਛਾ, ਠੀਕ ਹੈ ਜੀ। ਪਿੰਡ ਦੇ ਵਿੱਚ ਕੋਈ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ ਕੋਈ?
ਪਿੰਡ ਦੇ ਵਿੱਚ ਹੋਏ ਜੀ ਸੱਟਾਂ, ਬ- ਬ- ਕਮਰੇ ਕੁਮਰੇ ਡਿੱਗ ਪਏ ਨੇ ਕਈ, ਕੋਈ ਨੇ ਬਾਤ ਨਹੀਂ ਪੁੱਛੀ ਆ ਕੇ।
ਤੇ ਜਿੱਦਾਂ ਇੱਥੇ ਜਿੱਦਾਂ ਇੱਥੇ ਡੇਰੇ ਆ, ਤੁਸੀਂ ਕਹਿੰਦੇ ਡੇਰੇ ਆ ਡੁੱਬੇ ਆ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਹਾਂਜੀ ਨਹੀਂ, ਜਾਨੀ ਨੁਕਸਾਨ ਨਹੀਂ ਜੀ ਹੋਇਆ, ਬਾਕੀ ਉਹ ਸੱਟ ਫੇਟ ਲੱਗੀ ਹੈ ਜੀ ਕਈ।
ਉਹ ਅੱਛਾ ਠੀਕ ਹੈ, ਦੂਜਾ ਨੁਕਸਾਨ ਤੇ ਬਹੁਤ ਹੋ ਗਿਆ, ਮਾਲ ਡੰਗਰ ਦਾ ਪੱਠਾ ਨਹੀਂ ਰਹਿ ਗਿਆ।
ਹਾਂਜੀ। ਨਹੀਂ, ਬਹੁਤ ਜ਼ਿਆਦਾ ਔਖਾ ਹੋ ਗਿਆ ਜੀ।
ਦੂਜੀ ਗੱਲ ਦੂਜੀ ਗੱਲ ਇਹ ਆ ਵੀ ਕਿੰਨੀਆਂ ਮੋਟਰਾਂ, ਕਿੰਨੀਆਂ ਫਸਲਾਂ ਡੁੱਬ ਗਈਆਂ ਲੋਕਾਂ ਦੀਆਂ।
ਹਾਂਜੀ,
ਇਹ ਸਾਰਾ ਬਹੁਤ ਵੱਡੀ ਤਬਾਹੀ ਹੋਈ ਆ ਕਿ ਕੁਦਰਤ ਦਾ ਕਹਿਰ ਹੈ ਕੁਦਰਤ ਦਾ।
ਬਹੁਤ ਜ਼ਿਆਦਾ ਤਬਾਹੀ।
ਮੁੰਡਾ ਪਿੰਡ ਇਹਨਾਂ ਦਾ ਪਿੰਡ ਆ ਤੇ ਜਿਹੜਾ ਕਿ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਉਂਦਾ ਵਾ। ਸੋ ਹਾਲਾਤ ਤੇ ਤੁਸੀਂ ਦੇਖ ਹੀ ਚੁੱਕੇ ਜੇ ਕਿ ਇੱਕ ਬੇੜੀ ਦੇ ਸਹਾਰੇ ਜਿਹੜਾ ਵਾ ਖੇਤਾਂ ਦੇ ਵਿੱਚ ਆਉਂਦੇ ਆ, ਪਰ ਕਹਿੰਦੇ ਵੀ ਕਿ ਆਉਣ ਨੂੰ ਦਿਲ ਨਹੀਂ ਕਰਦਾ ਖੇਤਾਂ ਦੇ ਵਿੱਚ, ਕਿਉਂਕਿ ਨਾ ਤੇ ਫਸਲ ਰਹੀ ਆ, ਨਾ ਪਸ਼ੂਆਂ ਦਾ ਚਾਰਾ ਰਿਹਾ ਵਾ।
ਬਹੁਤ ਔਖਾ ਹੋ ਗਿਆ ਜੀ ਗੁਜ਼ਾਰਾ ਗੁਜ਼ੂਰਾ ਵੀ ਚੱਲਣਾ ਜੀ।
ਬਹੁਤ ਹਾਲਾਤ ਜਿਹੜੇ ਆ ਤੁਸੀਂ ਦੇਖ ਸਕਦੇ ਜੇ ਕਿਸਾਨਾਂ ਦੇ ਮਾੜੇ ਹੋ ਗਏ ਆ। ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਜਿਹੜੇ ਸਿੰਘ ਆ, ਕਹਿੰਦੇ ਕਿ ਉਹ ਨਗਰ ਦੇ ਵਿੱਚ ਆਏ ਆ, ਉਹਨਾਂ ਨੇ ਪਸ਼ੂਆਂ ਦਾ ਚਾਰਾ ਤੇ ਹੋਰ ਵਸਤੂਆਂ ਦਾ ਪ੍ਰਬੰਧ ਕੀਤਾ ਵਾ। ਦੇਖ ਸਕਦੇ ਹੋ ਜੀ, ਜਿੱਥੇ ਆਪਣੇ ਘਰਾਂ ਦਾ ਨੁਕਸਾਨ ਹੋਇਆ, ਉੱਥੇ ਮਾਲ ਡੰਗਰ ਪਸ਼ੂਆਂ ਦੇ ਘਰਾਂ ਦਾ ਵੀ ਨੁਕਸਾਨ ਹੋ ਗਿਆ ਵਾ। ਦੇਖੋ ਆਹ ਬਰਾਂਡੇ ਦੀ ਛੱਤ ਕਿੰਨੀ ਬੁਰੀ ਹਾਲਤ ਦੇ ਨਾਲ ਡਿੱਗੀ ਪਈ ਆ। ਸੋ ਪਸ਼ੂ ਵੀ ਕਿਤੇ ਨਾ ਕਿਤੇ ਬਾਰਿਸ਼ ਦੇ ਵਿੱਚ ਰਹਿਣ ਡਏ ਆ, ਸੋ ਬਿਨਾਂ ਚਾਰੇ ਤੋਂ, ਤੇ ਤੂੜੀ ਤੰਦ ਵੀ ਭਿੱਜ ਚੁੱਕਾ ਸਾਰਾ, ਤੇ ਹੋਰ ਜਿਹੜੇ ਫਸਲਾਂ ਜਿਹੜੀਆਂ ਸੀਗੀਆਂ ਉਹ ਤੇ ਬਰਬਾਦ ਹੋਈਆਂ ਹੀ, ਜਿਹੜਾ ਚਾਰਾ ਪਸ਼ੂਆਂ ਵਾਸਤੇ ਸਿਆਲ ਦੇ ਵਿੱਚ ਵੀ ਖਾਣਾ ਸੀ ਉਹ ਵੀ ਅੱਜ ਹੀ ਸਾਰਾ ਬਰਬਾਦ ਹੋ ਚੁੱਕਾ ਵਾ। ਸੋ ਵੇਖ ਲਓ ਵੀ ਆਹ ਸਾਰੇ ਜਿਹੜਾ ਇੱਥੋਂ ਤੱਕ ਪਾਣੀ ਚੜ੍ਹ ਚੁੱਕਾ ਸੀਗਾ ਤੇ ਹੁਣ ਥੋੜ੍ਹਾ ਜਿਹਾ ਪਾਣੀ ਦਾ ਲੈਵਲ ਡਾਊਨ ਹੋਣ ਕਰਕੇ ਤੇ ਪਾਣੀ ਡਾਊਨ ਹੋਇਆ, ਪਰ ਆਹ ਚੀਜ਼ਾਂ ਦਾ ਜਿਹੜਾ ਨੁਕਸਾਨ ਜਿਹੜਾ ਵਾ ਪਾਣੀ ਬਹੁਤ ਵੱਡਾ ਕਰ ਗਿਆ ਵਾ। ਹੁਣ ਇਹਦੇ ਉੱਪਰ ਵੀ ਜਿਹੜਾ ਫਿਰ ਕਿਸਾਨਾਂ ਨੂੰ ਖਰਚਾ ਲਾਉਣਾ ਪੈਣਾ ਵਾ ਵਿਚਾਰਿਆਂ ਨੂੰ ਇਹਨਾਂ ਨੂੰ। ਸੋ ਕਿਸਮਤ ਕਿਤੇ ਨਾ ਕਿਤੇ ਆਪਣੇ ਨਾਲ ਕਿਸਾਨਾਂ ਦੇ ਨਾਲ ਇਹਨਾਂ ਪਸ਼ੂਆਂ ਬੇਜ਼ਬਾਨਾਂ ਦੀ ਵੀ ਬਹੁਤ ਮਾੜੀ ਹੋ ਗਈ ਆ। ਸੋ ਕਿਸਾਨ ਵੀਰ ਜਿਹੜੇ ਆ, ਜਿੰਨਾ ਕੁ ਚਾਰਾ ਬਚਿਆ ਵਾ ਪਸ਼ੂਆਂ ਵਾਸਤੇ, ਇਸ ਤਰ੍ਹਾਂ ਬੇੜੀ ਦੀ ਮਦਦ ਦੇ ਨਾਲ, ਬੇੜੀ ਦੇ ਸਹਾਰੇ ਨਾਲ ਇਸ ਤਰ੍ਹਾਂ ਪਸ਼ੂਆਂ ਵਾਸਤੇ ਚਾਰਾ ਵੱਢਣ ਆਏ ਆ। ਵੇਖ ਲਓ ਵੀ ਹੁਣ ਕਿਸਾਨ ਭਰਾ ਜਿਹੜੇ ਆ ਕਿੰਨੇ ਦੁਖੀ ਆ, ਕਿੱਦਾਂ ਪਸ਼ੂਆਂ ਦਾ ਚਾਰਾ, ਇਹਦੇ ਵਿੱਚ ਜ਼ਹਿਰੀਲੇ ਸੱਪ ਵੀ ਜਿਹੜੇ ਆ ਉਹ ਦਰਿਆ ਦੇ ਵਿੱਚ ਰੁੜ ਕੇ ਆ ਰਹੇ ਆ। ਸੋ ਆਪਣੇ ਜਾਨ ਦੀ ਨਾ ਪਰਵਾਹ ਕਰਦਿਆਂ ਹੋਇਆਂ ਆਪਣੇ ਬੱਚਿਆਂ ਦੇ ਵਾਂਗ ਹੀ ਆਪਣੇ ਪਸ਼ੂਆਂ ਨੂੰ ਜਿਹੜਾ ਵਾ ਉਹਨਾਂ ਦਾ ਪੇਟ ਭਰਨ ਦੀ ਖਾਤਰ ਇਹ ਰਿਸਕ ਲੈ ਰਹੇ ਆ ਕਿਸਾਨ ਵੀਰ। ਸੋ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਦੇ ਆ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਕੀ ਕਹਿਣਾ ਚਾਹੁੰਦੇ ਜੇ ਹਾਲਾਤਾਂ ਬਾਰੇ, ਕਿਹਨੂੰ ਦੋਸ਼ ਦਿਓਗੇ, ਰੱਬ ਨੂੰ ਜਾਂ ਆਪਣੀ ਕਿਸਮਤ ਨੂੰ?
ਇਹ ਜੀ ਹੁਣ ਰੱਬ ਨੇ ਤੇ ਚਲੋ ਵੀ ਜੋ ਵੀ ਕੀਤਾ ਵਾ, ਚਲੋ ਉਹਨੂੰ ਜੋ ਖੁਸ਼ੀ ਲੱਗਦੀ ਆ। ਆ ਵੇਖ ਲਓ ਹਾਲਾਤ ਕੀ ਆ, ਹਾਲਾਤ ਆ ਇੱਕ ਮਹੀਨਾ ਹੋ ਗਿਆ ਘਰੇ ਬੈਠੇ ਦਿਹਾੜੀ ਧੱਪੇ ਤੋਂ, ਕੁਛ ਨੀ ਸਾਨੂੰ ਵੀ ਮਤਲਬ ਸਾਡੇ ਤੱਕ ਆਇਆ। ਆ ਵੇਖ ਲਓ ਤੁਹਾਡੇ ਸਾਹਮਣੇ ਵੀ ਆ ਇੱਕ ਕਿਸ਼ਤੀ ਆ, ਆ ਉਹ ਉਹ 'ਚ ਅਸੀਂ ਪੱਠੇ ਲੈ ਕੇ ਆਉਣੇ ਆ ਤੇ ਸਾਨੂੰ ਕੋਈ ਚਾਰਾ ਨਹੀਂ ਮਿਲ ਰਿਹਾ। ਮਤਲਬ ਕੋਈ ਆ ਰਿਹਾ, ਕੋਈ ਸੌਦਾ ਆਉਂਦਾ ਵਾ ਜੀ, ਉਹ ਵੀ ਪਿੰਡੋਂ ਆ ਦਿੰਦੇ ਆ ਜੀ, ਅੱਜ ਵੰਡਣਾ ਕੱਲ ਵੰਡਣਾ, ਤੇ ਹਲੇ ਤੱਕ ਤੇ ਆ ਮਹੀਨਾ ਡੇਢ ਮਹੀਨਾ ਹੋ ਗਿਆ। ਦੋ ਮੇਰੇ ਬੱਚੇ ਆ ਜੀ, ਬਹੁਤ ਹ- ਮਤਲਬ ਹਾਲਾਤ ਇੱਥੋਂ ਤੱਕ ਆਏ ਆ ਤੇ।
ਨਹੀਂ, ਪਿੰਡੋਂ ਕਹਿੰਦੇ ਰਾਸ਼ਨ ਦੀਆਂ ਗੱਡੀਆਂ ਮੋੜੀਆਂ ਵਾ, ਉਹ ਕਿਉਂ ਮੋੜੀਆਂ ਵਾ?
ਇਹ ਜੀ ਜਿਹੜੇ ਬਣੇ ਆ ਗਾੜੀ ਆਪਣਾ ਪ੍ਰਧਾਨ ਕਮੇਟੀ ਦੇ, ਉਹਨਾਂ ਮੋੜੀਆਂ। ਸਾਨੂੰ ਵੀ ਅੱਜ ਹੀ ਪਤਾ ਲੱਗਾ ਵਾ ਕਿ ਮੁੰਡੇ ਪਿੰਡੋਂ ਦੋ ਆਈਆਂ ਗੱਡੀਆਂ ਰਾਸ਼ਨ ਦੀਆਂ ਮੋੜਤੀਆਂ ਵਾ।
ਕੋਈ ਰੋਸ ਤੇ ਹੋਊਗਾ, ਕਿਉਂ ਮੋੜੀਆਂ, ਰੋਸ ਕਾਹਦਾ ਵਾ?
ਇਹ ਰੋਸ ਇਹੋ ਆ ਜੀ, ਹੁਣ ਕੀ ਆਖੀਏ ਵੀ ਆਉਂਦਾ ਗਰੀਬਾਂ ਲਈ ਵੀ ਆਉਂਦਾ ਹੋਊਗਾ ਤੇ ਇਹ ਗਾੜੀ ਪ੍ਰਧਾਨ ਬਣੇ, ਹੁਣ ਵੇਖੋ ਇਹਨਾਂ ਨੂੰ ਕੀ ਆਖ ਸਕਦੇ ਅਸੀਂ, ਇਹਨਾਂ ਗੱਡੀਆਂ ਮੋੜਤੀਆਂ ਵਾ। ਚਲੋ ਪਰਮਾਤਮਾ ਸਾਡਾ।
ਕੋਈ ਪਤਾ ਵਾ ਕਿਹਦੇ ਵੱਲੋਂ ਗੱਡੀਆਂ ਆਈਆਂ ਸੀ ਜਿਹੜੀਆਂ ਮੋੜੀਆਂ ਵਾ?
ਉਹ ਜੀ ਉਹ ਆਈਆਂ ਬਾਬੇ ਚੀਚੀ ਵਾਲ ਵੱਲੋਂ ਆਂਦੇ ਆਈਆਂ ਵਾ, ਦੋ ਗੱਡੀਆਂ ਰਾਸ਼ਨ ਦੀਆਂ ਮੁੰਡੇ ਪਿੰਡ ਦੇ ਵਿੱਚ ਆਈਆਂ ਵਾ, ਉਹ ਉੱਥੋਂ ਮੋੜਤੀਆਂ ਵਾ। ਸਾਨੂੰ ਤੇ ਅੱਜ ਹੀ ਪਤਾ ਲੱਗਾ ਵਾ।
ਸੋ ਕਿਹਾ ਜਾਂਦਾ ਕਿ ਸੰਤ ਸੀਚੇਵਾਲ ਜੀ ਜਿਹੜੇ ਕਿ ਸੋ ਜਦੋਂ ਇਹੋ ਜਿਹੀਆਂ ਆਫਤਾਂ ਆਉਂਦੀਆਂ ਵਾ, ਉਹ ਅੱਗੇ ਵੱਧ ਕੇ ਆਉਂਦੇ ਆ। ਸੋ ਕਿਹਾ ਜਾਂਦਾ ਵਾ ਇਹਨਾਂ ਵੱਲੋਂ ਕਿ ਪਿੰਡ ਦੇ ਵਿੱਚ, ਨਗਰ ਦੇ ਵਿੱਚ ਉਹਨਾਂ ਵੱਲੋਂ ਦੋ ਰਾਸ਼ਨ ਦੀਆਂ ਗੱਡੀਆਂ ਭੇਜੀਆਂ ਸੀ, ਜਿਨ੍ਹਾਂ ਨੂੰ ਵਾਪਸ ਮੋੜਿਆ। ਸੋ ਮੈਂ ਵੀ ਇਹੀ ਜੇ ਬੇਨਤੀ ਕਰਨੀ ਚਾਹੁੰਦਾ ਕਿ ਜੇ ਕੋਈ ਤੁਹਾਨੂੰ ਮਦਦ ਦੇ ਲਈ ਤੁਹਾਡੇ ਕੋਲ ਅੱਗੇ ਆਉਂਦਾ ਵਾ, ਸੋ ਉਹਨੂੰ ਚਾਹੇ ਉਹ ਦੁਸ਼ਮਣ ਵੀ ਆ, ਕਿਉਂਕਿ ਸਿੱਖ ਦਾ ਅਸੂਲ ਆ, ਜਦੋਂ ਕਿਸੇ ਤੇ ਵੀ ਮੁਸੀਬਤ ਪੈਂਦੀ ਆ ਤੇ ਉਹ ਦੁਸ਼ਮਣ ਦੇ ਵੀ ਲਾਗੇ ਲੱਗਦਾ ਵਾ। ਸੋ ਉਹ ਸੰਤ ਮਹਾਂਪੁਰਸ਼ ਕੋਈ ਆਪਣਾ ਫਰਜ਼ ਨਿਭਾ ਰਹੇ, ਜਿਹੜਾ ਕੋਈ ਹੋਰ ਤੁਹਾਡਾ ਉਹਦੇ ਨਾਲ ਰੋਸ ਆ ਉਹਨਾਂ ਨਾਲ, ਉਹ ਤੁਸੀਂ ਬਾਅਦ ਚ ਵੀ ਗੱਲ ਕਰ ਸਕਦੇ, ਪਰ ਇਸ ਵਕਤ ਦੇ ਵਿੱਚ, ਇਸ ਸਮੇਂ ਦੇ ਵਿੱਚ ਸਾਰੇ ਇੱਕ ਦੂਜੇ ਦੇ ਨਾਲ ਭਾਈਵਾਲ ਬਣੋ। ਇਹਨਾਂ ਦਾ ਇੱਕ ਗੱਲ ਕਹਿਣੀ ਇਹਨਾਂ ਦੀ ਹੈਗੀ ਆ। ਸੋ ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਭਾਈ ਸਭ ਤੋਂ ਵੱਧ ਸਭ ਤੋਂ ਵੱਧ ਮਾਲਵੇ ਦੇ ਭਾਈਚਾਰੇ ਜਿਹੜੇ ਆ ਉਹ ਮਾਝੇ ਦੀ ਮਦਦ ਕਰ ਰਹੇ ਆ। ਸੋ ਅੱਜ ਵੀ ਆਹ ਜਿਹੜਾ ਬਠਿੰਡਾ ਹਾਈਵੇ ਰੋਡ ਅਸੀਂ ਚੱਲ ਕੇ ਆਏ ਆ, ਅੱਜ ਵੀ ਤੂੜੀ ਦੀਆਂ ਟਰਾਲੀਆਂ, ਚਾਰੇ ਦੀਆਂ ਟਰਾਲੀਆਂ ਜਿਹੜੀਆਂ ਵਾ ਡੇਰਾ ਬਾਬਾ ਨਾਨਕ ਦੇ ਵੱਲ ਜਾ ਰਹੀਆਂ ਨੇ। ਸੋ ਮਾਲਵੇ ਏਰੀਆ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਮਾਝੇ ਦੇ ਨਾਲ ਮੋਢੇ ਨਾਲ ਮੋਢਾ ਖੜ ਕੇ ਮੁਸੀਬਤ ਦੇ ਵਿੱਚ ਉਹ ਖੜਾ ਏ। ਸੋ ਆਪਾਂ ਹਾਲਾਤ ਸਾਰੇ ਅੱਜ ਪਿੰਡ ਦੇ ਵੇਖ ਲਏ ਆ। ਜੇਕਰ ਕੋਈ ਵੀ ਸੰਸਥਾ ਮਦਦ ਕਰਨੀ ਚਾਹੁੰਦੀ ਹੈ ਤੇ ਇਹਨਾਂ ਕਿਸਾਨਾਂ ਦੀ ਜ਼ਰੂਰ ਕਰੋ। ਸੋ ਇਹੀ ਸਮਾਂ ਵਾ ਇਹਨਾਂ ਦੀ ਮਦਦ ਕਰਨ ਦਾ। ਸੋ ਬਾਕੀ ਜਿਨ੍ਹਾਂ ਦੀਆਂ ਮੈਂ ਇੱਕ ਸਰਕਾਰ ਨੂੰ ਇਹ ਬੇਨਤੀ ਕਰੂੰਗਾ, ਸੋ ਜਿਨ੍ਹਾਂ ਜੱਟਾਂ, ਜ਼ਿਮੀਂਦਾਰਾਂ ਜਾਂ ਹੋਰ ਬਰਾਦਰੀ ਦੇ ਬੈਂਕ ਲੋਨ ਨੇ, ਹਾਲਾਤਾਂ ਨੂੰ ਦੇਖਦਿਆਂ ਹੋਇਆਂ ਉਹਨਾਂ ਨੂੰ ਮਾਫ ਕਰਨਾ ਚਾਹੀਦਾ ਹੈ ਸਰਕਾਰ ਨੂੰ, ਉਹਨਾਂ ਤੋਂ ਵਿਆਜ ਤੇ ਲੋਨ ਜਿਹੜਾ ਵਾ ਉਹ ਵਸੂਲੀ ਨਹੀਂ ਕਰਨਾ ਚਾਹੀਦਾ। ਸੋ ਇਹ ਮੈਂ ਗੁਜ਼ਾਰਿਸ਼ ਕਰਦਾ ਮੈਂ, ਜੇ ਕਿਸੇ ਦਾ ਪੰਜ ਲੱਖ ਦਾ ਲੋਨ ਆ ਤੇ ਪੰਜ ਸਾਲ ਹੋ ਗਏ ਆ, ਅੱਧ ਪਚੱਧ ਉਹਨੇ ਵਿਆਜ ਦੇ ਰੂਪ ਚ ਮੋੜਤਾ। ਸੋ ਅੱਜ ਕਿਸਾਨਾਂ ਦੇ ਨਾਲ ਸਰਕਾਰ ਨੂੰ, ਬੈਂਕਾਂ ਨੂੰ, ਵੱਡੇ ਕੋਆਪਰੇਟ ਘਰਾਣਿਆਂ ਨੂੰ ਖੜਨਾ ਚਾਹੀਦਾ ਵਾ। ਤੇ ਸੋ ਜਿਹੜੀਆਂ ਉੱਪਰ ਪੰਜਾਬ ਦੇ ਉੱਪਰ ਆਫਤਾਂ ਨੇ, ਸੋ ਇਹਨਾਂ ਦਾ ਰਲ ਮਿਲ ਕੇ ਆਪਾਂ ਟਾਕਰਾ ਕਰੀਏ। ਕਿਸਾਨ ਭਰਾਵਾਂ, ਮਜ਼ਦੂਰ ਭਰਾਵਾਂ ਦੇ ਨਾਲ ਏਕਤਾ ਦੇ ਨਾਲ ਹੋ ਕੇ ਆਪਾਂ ਇਹਨਾਂ ਦਾ ਜਿਹੜਾ ਮਾੜਾ ਵਕਤ ਕੱਢੀਏ। ਮਾੜੇ ਵਕਤ ਦੇ ਸਮੇਂ ਇਹ ਦਿੱਲੀ ਵੀ ਖੜ ਗਏ ਸੀ ਕਿਸਾਨ ਮਜ਼ਦੂਰ, ਅੱਜ ਆਪਾਂ ਇਹਨਾਂ ਨਾਲ ਖੜੀਏ। ਸੋ
ਚੂਰਾ ਮਿਲਦੇ ਸਾਨੂੰ ਆਹ ਰਾਸ਼ਨ ਪਾਣੀ ਦਾ, ਬਸ ਇਹੋ ਹੀ ਆ ਸਾਨੂੰ।
ਪਸ਼ੂਆਂ ਦੇ ਚਾਰੇ ਦੀ ਬਹੁਤ ਇੱਥੇ ਮੁਸ਼ਕਲ ਆ ਰਹੀ, ਕਿਉਂਕਿ ਵੇਖੋ ਦੂਰ ਦੂਰ ਤੱਕ ਕਿਤੇ ਆਪਾਂ ਨੂੰ ਫਸਲ ਜਾਂ ਚਾਰਾ ਨਜ਼ਰ ਨਹੀਂ ਆਉਂਦਾ। ਤੇ ਆਪ ਤੇ ਚਲੋ ਬੰਦਾ ਰੋਟੀ ਕਿਤੋਂ ਵੀ ਖਾ ਸਕਦਾ ਵਾ, ਪਰ ਜਿਹੜਾ ਪਸ਼ੂ ਆ ਉਹਨੇ ਤੇ ਪੱਠਾ ਹੀ ਖਾਣਾ ਵਾ। ਸੋ ਇਹ ਬੇਨਤੀ ਆ ਸਾਰੀ ਸੰਗਤ ਨੂੰ ਕਿ ਮੁੰਡੇ ਪਿੰਡ ਦੇ ਵਿੱਚ ਚਾਰੇ ਦੀ ਬਹੁਤ ਕਮੀ ਆ, ਸੋ ਇਹਨਾਂ ਨੂੰ ਮਿਲਿਆ ਜਾਵੇ। ਬਾਕੀ ਨੰਬਰ ਤੁਹਾਨੂੰ ਇਹਨਾਂ ਦਾ ਦੱਸ ਦੇਣੇ, ਜੇ ਕਿਸੇ ਨੇ ਸੰਪਰਕ ਕਰਕੇ ਇਹਨਾਂ ਦੇ ਨਾਲ ਰਾਬਤਾ ਕਰਨਾ ਹੋਵੇ, ਇਹਨਾਂ ਤੋਂ ਜਾਣਕਾਰੀ ਲੈਣੀ ਹੋਵੇ, ਸੋ ਜਾਂ ਨੰਬਰ ਦੱਸ ਦੇਣੇ ਜੀ, ਨੜਿਨਵੇਂ ਇੱਕ ਪਚਵੰਜਾ ਬਾਹਠ ਅੱਠ ਪੰਤਾਲੀ। ਸੋ ਬਰਕਤ ਸਿੰਘ ਜੀ ਨਾਮ ਹੈ ਇਹਨਾਂ ਦਾ ਵੀਰ ਦਾ, ਜਿਹਦੇ ਨਾਲ ਆਪਾਂ ਸਾਰੀ ਵੀਡੀਓ ਬਣਾਈ। ਇਹਨਾਂ ਨੇ ਆਪਾਂ ਨੂੰ ਸਾਰਾ ਬੇੜੀ ਦੇ ਵਿੱਚ ਬੜੀ ਮਿਹਨਤ ਕਰਕੇ ਮਾਹੌਲ ਦਿਖਾਇਆ ਆ। ਸੋ ਠੀਕ ਆ ਜੀ, ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਦੇ ਲਈ। ਸੋ ਵੱਧ ਤੋਂ ਵੱਧ ਮਦਦ ਕਰੋ ਜੀ ਮੁੰਡੇ ਪਿੰਡ ਦੀ।
ਲੈਣਾ ਬਸ ਨਾ ਇੱਕ ਮਿੰਟ। ਆਪਾਂ ਗੱਲਬਾਤ ਕਰਾਂਗੇ ਸਾਰੀ।